माता की जय, भारत माता की, भारत माता की। शहीद लेफ्टिनेंट नवदीप सिंह अमर रहे, शहीद लेफ्टिनेंट नवदीप सिंह अमर रहे, शहीद लेफ्टिनेंट नवदीप सिंह अमर रहे। शहीदों के परिवार जिंदाबाद, शहीदों के परिवार जिंदाबाद।
ਸ਼ਹੀਦ ਦੇ ਪਰਿਵਾਰ ਨੇ ਨੌਂ ਲੱਖ ਆਪਣੇ ਕੋਲੋਂ ਖਰਚ ਕੇ ਦੁਬਾਰਾ ਬਣਵਾਇਆ ਯਾਦਗਾਰੀ ਗੇਟ। ਪਰਿਵਾਰ ਨੇ ਕਿਹਾ ਕਿ ਬਾਰ-ਬਾਰ ਪ੍ਰਸ਼ਾਸਨ ਨੂੰ ਅਪੀਲ ਕਰਨ ਤੇ ਵੀ ਸਰਕਾਰ ਨੇ ਨਹੀਂ ਕੀਤੀ ਕੋਈ ਸੁਣਵਾਈ। ਤੇ ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਦੀ ਯਾਦ ਵਿੱਚ ਬਣਾਇਆ ਗਿਆ ਸ਼ਹੀਦੀ ਗੇਟ, ਜਿਸ ਦੀ ਹਾਲਤ ਕਾਫੀ ਖਸਤਾ ਹੋ ਚੁੱਕੀ ਸੀ, ਜਿਸ ਨੂੰ ਲੈ ਕੇ ਉਸ ਦੇ ਪਰਿਵਾਰ ਵੱਲੋਂ ਪ੍ਰਸ਼ਾਸਨ ਅਤੇ ਸਰਕਾਰ ਨੂੰ ਬਹੁਤ ਵਾਰ ਕਿਹਾ ਗਿਆ, ਪਰ ਸਰਕਾਰ ਵੱਲੋਂ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ ਪਰਿਵਾਰ ਨੇ ਆਪਣੇ ਕੋਲੋਂ ਨੌਂ ਲੱਖ ਰੁਪਏ ਖਰਚ ਕੇ ਇਸ ਗੇਟ ਦੀ ਮੁਰੰਮਤ ਕਰਾਈ ਹੈ ਅਤੇ ਅੱਜ ਗੇਟ ਦਾ ਉਦਘਾਟਨ ਵੀ ਸ਼ਹੀਦ ਦੇ ਮਾਤਾ-ਪਿਤਾ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਕੀਤਾ ਗਿਆ।
ਪਹਿਲਾਂ ਸਰਕਾਰ ਨੇ ਗੇਟ ਬਣਾਇਆ ਸੀ ਤੇ ਪਰ ਹੁਣ ਇਹਦੀ ਨਵੀਨੀਕਰਨ ਕਰਨ ਦੀ ਜ਼ਰੂਰਤ ਸੀ। ਗੇਟ ਬਹੁਤ ਖਰਾਬ ਹੋ ਗਿਆ ਸੀ, ਟੁੱਟ ਗਿਆ ਸੀ ਤੇ ਹੁਣ ਅਸੀਂ ਆਪਣੇ ਵੱਲੋਂ ਇਹ ਗੇਟ ਦਾ ਨਵੀਨੀਕਰਨ ਕੀਤਾ ਆ ਤੇ ਸਰਕਾਰ ਨੇ ਮਤਲਬ ਇਹਦੇ 'ਚ ਸਰ ਕੋਈ ਹਿੱਸਾ ਨਹੀਂ ਪਾਇਆ, ਕੋਈ ਮਦਦ ਨਹੀਂ ਕੀਤੀ ਤੇ ਅਸੀਂ ਆਪਣੇ ਤੌਰ ਤੇ ਆਪਣੇ ਗੇ- ਬੇਟੇ ਦੇ ਗੇਟ ਦਾ ਤਿਆਰੀ ਕਰ ਲਈ ਹੈ।
ਕਿੰਨੇ ਪਰਸੈਂਟ ਲਾਇਆ ਆਪਣੇ ਕੋਲ?
ਇਹਦੇ ਤੇ ਨੌਂ ਲੱਖ ਰੁਪਈਆ ਲੱਗਾ ਜੀ ਸਾਡਾ।
ਅੱਛਾ, ਤੇ ਸਰਕਾਰਾਂ ਵੱਲੋਂ ਕੋਈ ਮਦਦ ਕਿਉਂ ਨਹੀਂ ਕੀਤੀ ਗਈ?
ਪਤਾ ਨਹੀਂ ਜੀ, ਸਰਕਾਰਾਂ ਨੂੰ, ਪ੍ਰਸ਼ਾਸਨ ਨੇ, ਸਰਕਾਰਾਂ ਨੇ ਵਿੱਚ ਕੋਈ ਮਦਦ ਨਹੀਂ ਕੀਤੀ ਤੇ ਅਸੀਂ ਉਹਨਾਂ ਨੂੰ ਦੱਸਿਆ ਵੀ ਸੀ, ਪਰ ਕਾਫੀ ਦੇਰ ਹੋ ਗਈ ਸੀ ਉਹਨਾਂ ਨੂੰ ਕਹਿੰਦੇ ਆ ਤੇ ਹੁਣ ਗੇਟ ਦੀ ਹਾਲਤ ਖਸਤਾ ਹੁੰਦੀ ਜਾ ਰਹੀ ਸੀ ਤੇ ਇਸ ਕਰਕੇ ਫਿਰ ਅਸੀਂ ਆਪ ਹੀ ਇਹਦਾ ਸਾਰਾ ਖਰਚਾ ਕਰਕੇ ਤੇ ਗੇਟ ਦਾ ਨਵੀਨੀਕਰਨ ਕਰ ਲਿਆ ਜੀ।
ਆਪੇ ਉਦਘਾਟਨ ਕੀਤਾ ਅੱਜ?
ਹਾਂਜੀ, ਆਪ ਹੀ ਉਦਘਾਟਨ ਕੀਤਾ ਅਸੀਂ, ਆਰਮੀ ਆਫੀਸਰ ਬੁਲਾਏ ਸੀ ਤੇ
ਕੋਈ ਨਾਰਾਜ਼ਗੀ ਹੈ ਪ੍ਰਸ਼ਾਸਨ ਨਾਲ ਵੀ? ਪ੍ਰਸ਼ਾਸਨ ਨੇ ਕੋਈ ਗੱਲ ਨਹੀਂ?
ਹਾਂਜੀ। ਹਾਂਜੀ, ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਨਹੀਂ ਕੀਤੀ, ਇਸ ਕਰਕੇ ਸਾਨੂੰ ਉਹਨਾਂ ਨਾਲ ਥੋੜਾ ਜਿਹਾ ਗਿਲਾ ਵੀ ਹੈਗਾ ਆ ਤੇ
ਕੱਲ ਜੇ ਕੱਲ ਜੇ ਪੰਦਰਾਂ ਅਗਸਤ ਨੂੰ ਆਇਆ, ਸ਼ਹੀਦਾਂ ਨੂੰ ਸਨਮਾਨ ਕੀਤਾ ਜਾ ਰਿਹਾ ਤੇ ਸ਼ਹੀਦ ਦੇ ਬੇਟੇ ਦਾ ਗੇਟ ਆ ਬਣਾਇਆ ਜਾ ਰਿਹਾ।
ਕੀ ਕਹਿ ਸਕਦੇ ਹਾਂ ਜੀ, ਇਹ ਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ, ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਤੇ ਥੋੜਾ ਉਹਨਾਂ ਨੂੰ ਅੱਗੇ ਹੋ ਕੇ ਇਹਨਾਂ ਕੰਮਾਂ 'ਚ ਅੱਗੇ ਆਉਣਾ ਚਾਹੀਦਾ। ਸਾਰੇ ਸ਼ਹੀਦਾਂ ਦੇ ਜੋ ਜੋ ਕੰਮ ਰਹਿੰਦੇ ਆ ਤੇ ਉਹ ਸਰਕਾਰ ਨੂੰ ਉਚੇਚੇ ਤੌਰ ਤੇ ਪਹਿਲਾਂ ਕਰਨੇ ਚਾਹੀਦੇ ਆ, ਪਰ ਮੈਨੂੰ ਲੱਗਦਾ ਉਹਦੇ ਵੱਲ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ ਜਾ ਰਿਹਾ। ਸਭ ਇਹ ਇੱਦਾਂ ਕਾਗਜ਼ਾਂ 'ਚ ਹੀ ਆ ਸਭ ਕੁਝ।
ਤੁਸੀਂ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਮੈਂ ਸਰਕਾਰ ਨੂੰ ਇਹ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਵੇਖੋ, ਪਹਿਲਾਂ ਤੇ ਮੈਂ ਚਾਹੁੰਦੀ ਹਾਂ ਕਿ ਇਹ ਜਿਹੜੀ ਜੰਗ ਹੈ, ਇਹ ਨਹੀਂ ਹੋਣੀ ਚਾਹੀਦੀ। ਸਰਕਾਰ ਨੂੰ ਕੋਈ ਨਾ ਕੋਈ ਵਿਚਲਾ ਰਾਹ ਕੱਢ ਲੈਣਾ ਚਾਹੀਦਾ ਆ। ਸਾਡੇ ਬੱਚੇ ਸ਼ਹੀਦ ਨਹੀਂ ਹੋਣੇ ਚਾਹੀਦੇ ਤਾਂ ਕਿ ਸਾਨੂੰ ਗੇਟ ਬਣਾਉਣ ਦੀ ਜ਼ਰੂਰਤ ਨਾ ਪਵੇ। ਅਗਰ ਬੱਚੇ ਦੇਸ਼ ਦੀ ਸੇਵਾ ਕਰਦੇ ਆ, ਦੇਸ਼ ਦੀ ਰਾਖੀ ਕਰਦੇ ਆ, ਆਪਣੀਆਂ ਜਾਨਾਂ ਜਾਨਾਂ ਵਾਰ ਦਿੰਦੇ ਆ, ਤੇ ਫਿਰ ਸਰਕਾਰ ਨੂੰ ਉਹਦੇ ਵੱਲ ਉਚੇਚੇ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ।
ਮੈਂ Honorary Captain Retired Joginder Singh, father of ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਅਸ਼ੋਕ ਚੱਕਰ। ਇਹ ਜੋ ਗੇਟ ਹੈ, ਦੋ ਹਜ਼ਾਰ ਚੌਦਾਂ ਵਿੱਚ ਬਣਿਆ ਸੀ ਤੇ ਤਕਰੀਬਨ ਹੁਣ ਦੋ ਹਜ਼ਾਰ ਪੱਚੀ ਹੋ ਚੁੱਕਿਆ ਹੈ। ਦੋ ਹਜ਼ਾਰ ਤੇਈ ਵਿੱਚ ਇਸ ਦੀਆਂ ਜੋ ਟਾਈਲਾਂ ਸੀ, ਉਹ ਗਿਰਨੀਆਂ ਸ਼ੁਰੂ ਹੋ ਗਈਆਂ ਸੀ, ਬਹੁਤ ਖਸਤਾ ਹਾਲਤ ਹੋ ਚੁੱਕੀ ਸੀ। ਮੈਂ ਪ੍ਰਸ਼ਾਸਨ ਨੂੰ ਰਿਟਨ ਵਿੱਚ ਵੀ ਇਹਦੀ ਇੱਕ ਐਪਲੀਕੇਸ਼ਨ ਦਿੱਤੀ ਸੀ ਕਿ ਇਸ ਗੇਟ ਦੀ ਮੁਰੰਮਤ ਕੀਤੀ ਜਾਏ ਔਰ ਨਾਲ ਇਨਫਾਰਮ ਕੀਤਾ ਸੀ ਕਾਪੀ ਕਾਪੀ ਟੂ ਨਗਰ ਕੌਂਸਲ ਗੁਰਦਾਸਪੁਰ ਨੂੰ। ਲੇਕਿਨ ਛੇ ਸੱਤ ਮਹੀਨੇ ਬੀਤਣ ਤੋਂ ਬਾਅਦ ਮੈਂ ਦੁਬਾਰਾ ਕੋਰਸਪੋਂਡੈਂਸ ਕੀਤਾ ਤੇ ਉਹਦੇ ਬਾਰੇ ਕੋਈ ਇਹਨਾਂ ਪ੍ਰਸ਼ਾਸਨ ਨੇ ਕੋਈ ਰਿਪਲਾਈ ਨਹੀਂ ਦਿੱਤਾ। ਇਹ ਜੋ ਟਾਈਲਾਂ ਸੀ, ਇਹ ਥੱਲੇ ਲੋਕਾਂ ਜਦੋਂ ਗੁਜ਼ਰਦੇ ਸੀ, ਉਹਨਾਂ ਦੇ ਸਿਰਾਂ ਵਿੱਚ ਵੀ ਵੱਜ ਰਹੀਆਂ ਸੀ। ਫਿਰ ਅਸੀਂ ਆਪ ਇਹ ਕੰਮ ਸ਼ੁਰੂ ਕੀਤਾ। ਤਕਰੀਬਨ ਤਿੰਨ ਚਾਰ ਮਹੀਨੇ ਤੋਂ ਕੰਪਲੀਟ ਹੋਣ ਤੋਂ ਬਾਅਦ ਇਹਦੇ ਤੇ ਤਕਰੀਬਨ ਸਾਰਾ ਗੇਟ ਕੰਪਲੀਟ ਹੋਇਆ ਤੇ ਨੌਂ ਲੱਖ ਰੁਪਇਆ ਅਸੀਂ ਆਪਣੀ ਜੇਬ ਚੋਂ ਖਰਚ ਕੀਤਾ। ਬਾਕੀ ਬੇਟਾ ਦੋ ਹਜ਼ਾਰ ਗਿਆਰਾਂ ਵਿੱਚ ਇਸ ਦੀ ਕਸਮ ਪਰੇਡ ਹੋਈ ਸੀ ਅਫਸਰ ਟ੍ਰੇਨਿੰਗ ਅਕੈਡਮੀ ਚੇਨਈ ਤੋਂ। Then ਇਸ ਦੀ ਪੋਸਟਿੰਗ ਹੋ ਗਈ ਲਾਈਨ ਆਫ ਕੰਟਰੋਲ ਗੁਰੇਜ਼ ਸੈਕਟਰ ਵਿੱਚ ਪੰਦਰਾਂ ਮਰਾਠਾ ਲਾਈ ਦੇ ਨਾਲ। ਉੱਥੇ ਪੰਜ ਮਹੀਨੇ ਦੀ ਨੌਕਰੀ ਤੋਂ ਬਾਅਦ ਵੀਹ ਅਗਸਤ ਦੋ ਹਜ਼ਾਰ ਗਿਆਰਾਂ ਨੂੰ ਇਹਦਾ ਅੱਤਵਾਦੀਆਂ ਨਾਲ ਮੁਕਾਬਲਾ ਹੋ ਗਿਆ, ਜੋ ਕਿ ਸਤਾਰਾਂ ਅੱਤਵਾਦੀ ਸਨ। ਉਹਨਾਂ ਵਿੱਚੋਂ ਤੇਰਾਂ ਅੱਤਵਾਦੀਆਂ ਨੂੰ ਮਾਰ ਕੇ ਇੱਕ ਆਪਣੇ ਸਾਥੀ ਨੂੰ ਬਚਾਉਂਦੇ ਹੋਏ ਸ਼ਹਾਦਤ ਦਾ ਜਾਮ।
ਇਹ ਫਿਰ ਤੁਹਾਨੂੰ ਉਦਘਾਟਨ ਆਪ ਕਰਨਾ ਪੈ ਰਿਹਾ, ਕੋਲੋਂ ਪੈਸੇ ਲਾਏ, ਕੀ ਕਾਰਨ ਸਰ?
ਕੋ ਦੇਖੋ, ਗੱਲ ਇਸ ਤਰ੍ਹਾਂ ਹੈ, ਜਦੋਂ ਸਰਕਾਰਾਂ ਸੁਣਦੀਆਂ ਨਹੀਂ ਹਨ। ਸਾਨੂੰ ਤਾਂ ਸਾਡਾ ਬੇਟਾ ਨੇ ਬਹਾਦਰੀ ਕੀਤੀ ਹੈ, ਉਸੇ ਗੇਟ ਵੀ ਬਣਿਆ ਹੈ, ਲੇਕਿਨ ਉਸ ਦੀ ਖਸਤਾ ਹਾਲਤ ਸਾਨੂੰ ਦੁੱਖ ਸੀ। ਅਸੀਂ ਆਪਣੇ ਪੈਸੇ ਨਾਲ ਕੰਪਲੀਟ ਕੀਤਾ, ਸਾਨੂੰ ਅਸੀਂ ਆਪਣੇ ਪੈਸੇ ਨਾਲ ਕੰਪਲੀਟ ਕੀਤਾ ਤਾਂ ਕਿ ਸਾਡੇ ਜੋ ਬੇਟੇ ਦੀ ਯਾਦਗਾਰ ਬਣੀ ਹੈ, ਉਸ ਦੀ ਕੋਈ ਬੇਇੱਜ਼ਤੀ ਨਾ ਹੋਏ, ਮੈਂ ਤਾਂ ਇਹ ਸਮਝਦਾ ਇਨਸਲਟ ਨਾ ਹੋਏ। ਅਸੀਂ ਇਸ ਨੂੰ ਕੰਪਲੀਟ ਕਰ ਦਿੱਤਾ, ਇਹ ਸਾਡੀ ਇੱਛਾ ਸੀ। ਅਗਰ ਸਰਕਾਰਾਂ ਨਹੀਂ ਕਰਦੀਆਂ ਤਾਂ ਕੋਈ ਗੱਲ ਨਹੀਂ।
सर झुके उनकी शहादत पे जो शहीद हो गए हमारी हिफाजत में। शौर्य, त्याग व बलिदान व बहादुरी का दूसरा नाम शहीद लेफ्टिनेंट नवदीप सिंह अशोक चक्रा, जिसने बीस अगस्त सन दो हज़ार ग्यारह को जम्मू कश्मीर के बांदीपुर डिस्ट्रिक्ट में गुरेज सेक्टर में तेरह फिदायीन आतंकियों को मारकर अपना बलिदान दिया था, जिनकी शहादत पर सरकार ने मरणोपरांत उन्हें अशोक चक्र से सम्मानित किया था।
शहादत के दो तीन साल लगातार प्रयास करने के बाद सरकार ने ये साढ़े चार लाख रुपए खर्च करके गेट बनवाया, जिसमें उस वक्त भी परिवार ने खुद पैसे इसमें डाले थे। धीरे धीरे जो गेट की हालत थी वो खस्ता होती रही, टाइलें गिरनी शुरू हो गई। जो राहगीर थे उनके सिर पे टाइलें गिरनी, दुकानदारों ने इकट्ठे होकर परिवार से बात की कि अगर किसी को ज़्यादा चोट लगे तो मुश्किल हो जाएगी। परिवार ने सरकार के साथ, प्रशासन के साथ राइट अप किया, लिखित रूप से दिया कि इसकी रेनोवेशन की जाए, लेकिन जब कोई रिस्पॉन्स नहीं मिला, छः महीने के बाद आप परिवार ने अपनी जेब में से नौ लाख रुपए खर्च करके गेट का नवीनीकरण किया है। जो एल्युमिनियम की प्लेट्स लगी हैं, अब गोल्डन के डिजर्ट लगे हुए हैं। तो ये इस देश का दुर्भाग्य कि आज शहीद परिवारों को खुद अपनी जेब से पैसा खर्च के खर्च करके अपने लाडलों की शहादत की गरिमा को बाहर रखना पड़ रहा है। जो काम सरकारों को करने चाहिए वो आज परिवारों को कर, करने पड़ रहे हैं। हम कह तो देते हैं कि शहीद देश का सरमाया है, जो देश जो कौमें शहीदों को भूल जाती हैं वो ख़त्म हो जाती हैं। ये बातें सिर्फ छब्बीस जनवरी और पंद्रह अगस्त को सुनने में मिलती हैं। सिर्फ साल में दो बार हम बड़ी देशभक्ति दिखाते हैं, लेकिन मेरी आपके माध्यम से बेनती है कि शहीदों को साल में दो बार नहीं, हर सांस के साथ याद करना चाहिए, जिन्होंने हमारे आने वाले कल के लिए अपना आज कुर्बान कर दिया। आप देखिए, आज शहीद की माता जगतेंद्र कौर की आंखें नम थी। आज उन्होंने अपने कर कमलों से फौजी अधिकारियों को, सैनिकों को साथ लेकर इस गेट का जो विधिवत रूप से उद्घाटन किया है। मन में टीस है, एक दर्द है, एक तड़प है कि जो काम सरकारों को करनी चाहिए आज परिवारों को करना पड़ रहे हैं। वायदे बड़े किए जाते हैं, शहीद के अंतिम संस्कार पर और अंतिम अरदास पर शहीद के घर मेला लगता है, उसके बाद कोई नहीं पूछता। सिर्फ शहीद सैनिक परिवार सुरक्षा परिषद पिछले अट्ठाईस वर्षों से जितनी हमारी हैसियत है, इन परिवारों का दुख मिलकर बांट रहे हैं। सो मेरी सरकारों से अपील है कि जो शहीदों की याद में ये स्मारक नहीं, जो भी स्मारक बने हैं उनकी सुध ले, क्योंकि ये स्मारकों के साथ परिवारों की भावनाएं जुड़ी होती हैं। ये स्मारक देश की भावी पीढ़ी के लिए भावी पीढ़ी के लिए रोल मॉडल का काम करते हैं। सो एक बार फिर मैं शहीद लेफ्टिनेंट नवदीप सिंह के माता पिता को वंदन करता हूँ, नमन करता हूँ और उनके इस जज्बे को मैं दिल से सैल्यूट करता हूँ, जिन्होंने अपनी जेब से पैसा खर्च कर अपने लाडले की शहादत को जिंदा रखा है।